ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਹੋ ਗਿਆ ਅੱਜ ਮਾਲ ਫਿਲੌਰ ਤੋਂ, ਮੇਰਾ ਖਿਆਲ ਆ ਕੈਚਅਪ ਵਗੈਰਾ ਕਹਿੰਦੇ ਆ ਕੋਈ ਕ੍ਰੈਮਿਕਾ ਵਾਲਿਆਂ ਦੀ, ਕ੍ਰੈਮਿਕਾ ਦੇ ਜਿਹਦੇ ਬਿਸਕੁਟ ਆਉਂਦੇ ਆ, ਤੇ ਉਹਨਾਂ ਦੀ ਲੋਡਿੰਗ ਇੰਦੌਰ ਲਈ ਹੋਈ ਆ, ਕਿਉਂਕਿ ਹਲੇ ਥੋੜ੍ਹੀ ਜਿਹੀ ਇੰਦੌਰ ਤੱਕ ਦੇ ਹੀ 1-2 ਮਹੀਨੇ ਹਲੇ ਲਾਵਾਂਗੇ, ਫਿਰ ਨਵੇਂ ਪੇਪਰ ਪੂਪਰ ਚੱਕ ਕੇ ਤੇ ਟਾਇਰ ਟੱਪਾ ਕਰਕੇ ਸਹੀ ਫਿਰ ਗਾਂਹ ਨੂੰ ਨਿਕਲਦੇ ਆ। ਨਾਲੇ ਜਾਨੂੰ ਆ ਸੀਜ਼ਨ ਲੰਘ ਜੂਗਾ ਠੰਡ ਦਾ, ਕਿਉਂਕਿ ਧੁੰਦ ਧੰਦ ਕਰਕੇ ਥੋੜ੍ਹਾ ਜਿਹਾ ਨੇੜੇ ਦਾ ਸਰਕਲ ਹੀ ਚੰਗਾ, ਬਾਹਲੀ ਖਿੱਚ ਵੀ ਫਿਰ ਆਪਦਾ ਟੈਨਸ਼ਨ ਲੈਣ ਨਾਲੋਂ ਵੀ 2 ਮਹੀਨੇ ਕੱਢ ਲਈਏ ਨੇੜੇ ਹੋਏ ਨਾ, ਫਿਰ ਉਹਦੇ ਮੂਹਰੇ ਟੋਏ ਆਉਂਦੇ ਹੀ ਆਉਂਦੇ ਆ। ਤੇ ਦੂਜਾ ਆਹ ਕਿਲ੍ਹਾ ਰਾਏਪੁਰ ਵਾਲਾ ਫਾਟਕ ਤਾਂ ਮੰਨਿਆ ਹੋਇਆ, ਤੁਸੀਂ ਕਾਰ 'ਤੇ ਆ ਜਾਓ, ਤੁਸੀਂ ਗੱਡੀ 'ਤੇ ਆ ਜਾਓ, ਤੁਸੀਂ ਸਕੂਟਰੀ 'ਤੇ ਆ ਜਾਓ, ਤੁਸੀਂ ਮੋਟਰਸਾਈਕਲ 'ਤੇ ਆ ਜਾਓ। ਜਦੋਂ ਦਾ ਇੱਥੇ ਅਡਾਨੀ ਦਾ ਪੋਰਟ ਬਣਿਆ ਨਾ, ਉਦੋਂ ਦੀ ਤਾਂ ਟ੍ਰੇਨ ਦੀ ਆਵਾਜਾਈ ਇੰਨੀ ਕੁ ਹੋ ਗਈ ਇੱਥੇ। ਮੈਂ ਕਹਿੰਦਾ ਇਹ ਦਿਹਾੜੀ ਦੇ ਵਿੱਚ ਜੇ ਮੇਰਾ ਅੰਦਾਜ਼ਾ ਸਹੀ ਹੋਵੇ ਤਾਂ ਹਰੇਕ ਘੰਟੇ ਦੇ ਵਿੱਚ ਇਹ 5 ਤੋਂ 7 ਵਾਰ ਫਾਟਕ ਲੱਗਦਾ। ਦਿਹਾੜੀ ਦੇ ਵਿੱਚ 100 ਵਾਰੀ ਵਾਂਗੂ ਲੱਗਦਾ ਹੋਊ, ਵੱਧ ਲੱਗਦਾ ਹੋਵੇ ਤਾਂ 24 ਘੰਟਿਆਂ 'ਚ ਵੱਧ ਹੀ ਲੱਗਦਾ ਹੋਵੇ। ਹੁਣ ਤੁਸੀਂ ਦੇਖਿਓ ਵੀ ਜੇ ਕਿਤੇ ਖੜ੍ਹ ਜਾ, ਹੁਣ ਮੈਨੂੰ ਤਾਂ ਕਾਹਲੀ ਆ, ਚਲੋ ਪਾਰਟੀ ਬਹੁਤ ਫੋਨ ਕਰ ਰਹੀ ਆ, ਫਿਲੌਰ ਪਹੁੰਚਣਾ ਹੈ ਨਾ ਕ੍ਰੈਮਿਕਾ ਵਾਲਿਆਂ ਦੇ, ਤੇ ਹਜੇ ਤੁਸੀਂ ਦੇਖ ਲਓ ਵੀ ਮੈਨੂੰ 5 ਵੱਜਣ ਦੇ 10 ਮਿੰਟ ਰਹਿੰਦੇ ਆ, ਹਲੇ ਫਾਟਕਾਂ 'ਤੇ ਖੜ੍ਹਾ। ਅਗਲੇ ਨੂੰ ਟਾਈਮ ਦਿੱਤਾ ਹੋਇਆ ਵੀ 5 ਵਜੇ ਗੱਡੀ ਪਹੁੰਚੂਗੀ, ਹਲੇ ਗਾਂਹ ਲੁਧਿਆਣਾ ਕ੍ਰੋਸ ਕਰਨਾ, ਫੇਰ ਫਿਲੌਰ ਪਹੁੰਚਣਾ। ਆਓ ਆ ਗਿਆ, ਦੇਖੋ ਵੀ ਟ੍ਰੇਨ ਹੀ ਆ ਕਿ ਇਕੱਲਾ ਇੰਜਣ ਨਹੀਂ ਹੈਗੀ ਆ ਵੀ ਭਾਰਤੀ ਰੇਲ। ਰੰਗ ਰੁੰਗ ਨਵਾਂ ਹੋਇਆ ਹੈ ਬਈ ਪਾਸਿੰਗ ਲਈ, ਜਿਵੇਂ ਗੱਡੀਆਂ ਦੀ ਪਾਸਿੰਗ ਹੁੰਦੀ ਹੁੰਦੀ ਆ, ਮੈਨੂੰ ਲੱਗਦਾ ਟ੍ਰੇਨ ਦੀ ਵੀ, ਜਾਂ ਤਾਂ ਫਿਰ ਨਵਾਂ ਮਾਡਲ ਆ ਜਾਂ ਫਿਰ ਪਾਸਿੰਗ ਕਰਾਈ ਆ ਬਾਈ ਨੇ। ਡੇਹਲੋਂ ਤੋਂ ਰੋਡ ਚੜ੍ਹ ਗਏ ਆ ਆਪਾਂ ਗਿੱਲਾਂ ਵਾਲਾ, ਲੁਧਿਆਣੇ ਵਾਲਾ। ਉਹ ਜੀ ਆ ਗਿਆ ਪਾਵਾ ਰੋਡ, ਤੇ ਹੁਣ ਬਸ ਇੱਥੇ ਮਾੜੀ ਜਿਹੀ ਵੇਟ ਕਰ ਰਹੇ ਸੀ ਕਿਸੇ ਬੰਦੇ ਦੀ, ਤੇ ਇਹ ਤੋਂ ਬਾਅਦ ਫਿਰ ਹੁਣ ਨਿਕਲਾਂਗੇ ਇੱਥੋਂ ਸਿੱਧਾ ਫਿਲੌਰ ਨੂੰ। ਕੈਮਿਕਲ ਵਾਲਿਆਂ ਦੇ ਹੁਣ ਰਾਤ ਨੂੰ ਗੱਡੀ ਜਾਊਗੀ, ਦੇਖੋ ਲੋਡ ਹੁੰਦੀ ਆ ਕਿ ਸਵੇਰੇ ਹੁੰਦੀ ਆ। ਲਓ ਜੀ ਆ ਗਿਆ ਫਿਰ ਵੱਡਾ ਭਾਈ, ਫੇਰ ਜਦੋਂ ਦੁੱਖ ਦਾ ਸੁੱਖ ਦਾ ਹੁੰਦਾ ਫਿਰ ਇਹਦਾ ਦਰਵਾਜ਼ਾ ਖੜਕਾਈਦਾ ਵੀ ਆ ਜਾ ਹੁਣ।
ਹਾਂ ਬਿਲਕੁਲ, ਭਰਾਵਾਂ ਲਈ ਹਾਜ਼ਰ ਖੜੇ ਆ 24 ਆਵਰ।
ਹੈਂ ਹੁਣ ਪੇਪਰ ਚੱਕਣੇ ਆ ਅਗਲੇ ਮਹੀਨੇ, ਮੈਂ ਕਿਹਾ ਵੀ ਖਿੱਚ ਕੇ ਵੱਡੇ ਭਾਈ ਆ ਜਾ, ਦੋ ਗੇੜੇ ਲਾਈਏ।
ਹਾਂਜੀ ਹਾਂਜੀ ਹਾਂਜੀ।
ਵੈਸੇ ਤਾਂ ਇਹਨੂੰ ਮੈਂ ਛੱਡਦਾ ਨਹੀਂ ਹੁੰਦਾ, ਇਹਦੀ ਘਰੇਲੂ ਪ੍ਰੋਬਲਮ ਸੀ ਥੋੜ੍ਹੀ ਜਿਹੀ, ਫੈਮਿਲੀ ਬਿਜ਼ੀ ਸੀਗਾ ਥੋੜ੍ਹਾ ਜਿਹਾ, ਤੇ ਤਾਂ ਕਰਕੇ ਨਹੀਂ ਮਿਲੇ।
ਹੋਰ ਓਕੇ ਓਕੇ, ਬਾਏ ਬਾਏ ਸਾਰਿਆਂ ਨੂੰ, bye Bye.
bye bye bye.
ਬਾਈ ਚੱਲਿਆ ਇੱਥੋਂ ਤੇ ਮੈਂ ਅੱਗੇ ਨੂੰ ਨਿਕਲ ਜਾਣਾ ਆਪਦਾ।
ਠੀਕ ਹੈ, ਮੈਂ ਬੱਸ ਚੜ੍ਹਦਾ ਹੁਣ। ਹਾਂ ਮੈਂ ਬੱਸ ਚੜੂੰਗਾ ਹੁਣ ਜਾ ਕੇ। ਤੇ ਗਿਆ ਫਿਲੌਰ ਤੇ ਆਇਆ ਸਕੂਟਰੀ ਤੇ ਹੀ ਆ, ਕਾਰਨ ਅੱਜ ਰਿਸ਼ਤੇਦਾਰੀ 'ਚ ਕੋਈ ਡੈਥ ਹੋ ਗਈ ਤੇ ਛੋਟਾ ਬ੍ਰਦਰ ਤੇ ਮਾਤਾ ਹੁਣੀ ਗਏ ਹੋਏ ਸੀ ਕਾਰ ਲੈ ਕੇ, ਆਉਣਾ ਪੈ ਗਿਆ।
ਓਕੇ।
ਗੱਡੀ ਇੱਥੇ ਹੁੰਦੀ ਆ ਲੋਡ, ਤੇ ਸਟਿੱਪਣੀ ਕੁਦਰਤੀ ਉੱਥੇ ਪੈਂਚਰ ਵਾਲੇ ਕੋਲੇ ਪਈ ਆ ਰਾਏਕੋਟ, ਤੇ ਗੱਡੀ ਓਕਣੀ ਭਰਨੀ ਆ ਗਈ। ਰਾਤ ਦੀ ਆਈ ਹੋਈ ਆ, ਸਵੇਰੇ ਜਦੋਂ ਭਰਨ ਲੱਗਿਆ, ਲਾਉਣ ਲੱਗਿਆ ਉੱਥੇ ਠੱਡੇ ਤੇ, ਤੇ ਮੂਹਰਲਾ ਟਾਇਰ ਡਰਾਈਵਰ ਸਾਈਡ ਦਾ ਪੈਂਚਰ ਆ। ਹੁਣ ਇਕੱਲਾ ਬੰਦਾ ਕਰ ਵੀ ਕੁਛ ਨਹੀਂ ਸਕਦਾ, ਫੈਕਟਰੀ ਦੇ ਨੇੜੇ ਤੇੜੇ ਕੋਈ ਦੁਕਾਨ ਹੈ ਨਹੀਂ। ਫਿਰ ਉਹਨੇ ਫੋਨ ਲਾਇਆ, ਕਹਿੰਦਾ ਬਾਈ ਆ ਜਾ। ਮੈਂ ਰਾਏਕੋਟ ਤੋਂ ਆਇਆ ਤੇ ਆ ਵੀਰ ਆ ਗਿਆਨੀ ਜੀ, ਇਹ ਫਿਲੌਰ ਬਾਈਪਾਸ 'ਤੇ ਹੀ ਖੜ੍ਹਦੇ ਆ ਵੀ ਇੱਥੇ ਆਲੇ ਦੁਆਲੇ ਨੇੜੇ ਦੇ ਏਰੀਏ ਦੇ ਵਿੱਚ ਜਾਣੀ ਜੇ ਗੱਡੀ ਖੜ੍ਹੀ ਹੋਵੇ, ਕਿਸੇ ਨੂੰ ਵੀ ਹੈਲਪ ਦੀ ਜ਼ਰੂਰਤ ਹੈ ਤੇ ਬਾਈ ਜੀ ਜਾ ਆਉਂਦੇ ਆ। ਹਾਂਜੀ ਵੀਰੇ, ਆਪਾਂ ਜੇ ਮਤਲਬ ਫਿਲੌਰ ਖੜ੍ਹੇ ਆ, ਕਿੰਨੇ ਕੁ ਕਿਲੋਮੀਟਰ ਤੱਕ ਗੱਡੀ ਨੂੰ ਜੇ ਦਿੱਕਤ ਹੋਵੇ?
5 ਕਿਲੋਮੀਟਰ ਬਸ।
ਨੰਬਰ ਆਪਣਾ ਲਿਖਿਆ ਹੋਇਆ ਹੈ ਕਿਤੇ?
ਆਪ ਇੱਧਰ ਇੱਕ ਚੱਲ।
ਲਓ ਜੀ, ਵੀਰ ਦਾ ਨੰਬਰ ਨੋਟ ਕਰ ਲਿਓ। ਇਹ ਫਿਲੌਰ ਬਾਈਪਾਸ 'ਤੇ ਵੀਰ ਖੜ੍ਹਾ ਹੁੰਦਾ। ਤੇ ਆਹ ਦੇਖ ਲਓ, ਹੁਣ ਮੈਂ ਕ੍ਰਿਮਿਕਾ ਦੇ ਵਿੱਚ ਆਪਣੀ ਗੱਡੀ ਖੜ੍ਹੀ ਆ, ਇੱਥੋਂ 2-3 ਆ ਗਏ ਸੀ ਉਹ ਫੈਕਟਰੀ ਦੀ ਪਾਰਕਿੰਗ ਦੇ ਵਿੱਚ। ਕ੍ਰਿਮਿਕਾ ਫਿਲੌਰ ਖਾਸੀ ਤਗੜੀ ਫੈਕਟਰੀ ਆ, ਆਪਣਾ ਤਾਂ ਪਹਿਲੀ ਵਾਰੀ ਮਾਲ ਹੋਇਆ ਇੱਥੋਂ। ਵੀਰ ਆ ਗਿਆ, ਦੇਖ ਲਓ ਇੱਥੇ ਦੀ ਸਰਵਿਸ ਆ ਨਾ। ਟਾਇਰ ਥੋੜ੍ਹੇ ਜਿਹੇ ਆਪਣੇ ਪਹਿਲਾਂ ਵੀ ਦੱਸਿਆ ਵੀ ਹਲਕੇ ਆ, ਇੱਕ ਅੱਧੇ ਮਹੀਨੇ ਦੇ ਵਿੱਚ ਲਵਾਉਣੇ ਆ, ਕਰ ਰਿਹਾ ਉਹ ਮੈਂ ਆਪਦਾ ਸਰਕਲ ਇਕੱਠਾ ਹੈ ਨਾ, ਕਿਉਂਕਿ ਖਾਸੇ ਲੱਗ ਜਾਂਦੇ ਆ ਟਾਇਰਾਂ 'ਤੇ, ਇਸੇ ਕਰਕੇ ਨੇੜੇ ਦੇ ਗੇੜੇ ਲਾ ਰਹੇ ਆ ਵੀ ਮਾੜਾ ਮੋਟਾ ਬੁੱਤਾ ਜਿਹਾ ਧੱਕ ਰਹੇ ਆ ਹਲੇ। ਬਾਕੀ ਚਲੋ ਆਇਆ ਵੀਰ ਕਰ ਰਿਹਾ। ਫਿਲੌਰ ਸੀਗੇ ਤੇ ਗੱਡੀ ਹਲੇ 7 ਵਜੇ ਐਂਟਰ ਹੋਈ ਆ, ਅਸੀਂ ਆ ਕੇ ਰੋਟੀ ਖਾਣ। ਤੇ ਆਓ ਜੀ, ਸਵੇਰੇ ਸਵੇਰੇ ਆ ਗਏ ਸੀ ਫਿਲੌਰ ਤੋਂ ਭਰ ਕੇ, ਤੇ ਇੱਥੇ ਬਾਬਾ ਜੀ ਖੜ੍ਹਦੇ ਆ। ਬਿੱਟੂ ਭਾਜੀ ਦਾ ਸਪੈਸ਼ਲ ਮੱਖਣ ਵਾਲਾ ਦੇਸੀ ਆਂਡੇ ਦਾ ਬ੍ਰੈਡ ਆਮਲੇਟ। ਵੱਡਾ ਬਾਈ ਕਹਿੰਦਾ ਤੈਨੂੰ ਸਪੈਸ਼ਲ ਚੀਜ਼ ਖਵਾਉਣਾ, ਤੇ ਪ੍ਰਪੇਅਰ ਕਰ ਰਹੇ ਆ, ਤੁਹਾਨੂੰ ਦਿਖਾਉਂਦੇ ਆ ਫਿਰ, ਤੇ ਬਾਅਦ ਚ ਦੱਸਦੇ ਆ ਕਿੱਦਾਂ ਟੇਸਟ ਵਗੈਰਾ। ਲਓ ਜੀ, ਪਵਾ ਲਿਆ ਕਰਮਾਂ ਵਾਲੀ ਚ, ਤੇ ਹੁਣ ਡੀਜ਼ਲ ਦਾ ਆਏ ਆ ਵੀ ਚੱਲ ਆਉਣ ਤੱਕ ਫੇਰ ਫੁੱਲ ਤਾਂ ਨਹੀਂ, 550 ਲੀਟਰ ਦੀ ਆ, ਸਾਡੇ ਟ੍ਰਿਪ ਦੇ ਹਿਸਾਬ ਨਾਲ ਤੇਲ ਠੀਕ ਆ, ਇੰਨੇ 'ਚ ਗੇੜਾ ਸਾਡਾ ਲੱਗ ਜਾਂਦਾ ਹੈ ਨਾ। ਤੇ ਜਾਣੀ ਇਹ ਤਾਂ ਫਿਰ ਜਿਗਰੇ ਜੇ ਨਾਲ ਪਵਾਉਣਾ ਪੈਂਦਾ, ਕੈੜਾ ਜਿਹਾ ਮਨ ਕਰਕੇ, ਕਿਉਂਕਿ ਰਾਹ 'ਚ ਬਈ ਯਾਰ ਟੱਕਰਾਂ ਮਾਰਨੀਆਂ ਬਹੁਤ ਔਖੀਆਂ ਨੇ। 5 ਦਾ ਕਿਤੋਂ ਪਵਾ ਲਿਆ, 10 ਦਾ ਕਿਤੋਂ ਪਵਾ ਲਿਆ। 7:30 ਵਜੇ ਫਿਰ ਰਾਏਕੋਟ ਤੋਂ ਛੱਡਤਾ ਜਕਾਰਾ। ਹੁਣ ਚੱਲੇ ਆ ਇਸ ਵਾਰ। ਬਾਈ ਆਪਣਾ ਵੀਰ ਇੰਦਰਜੀਤ ਕਹਿੰਦਾ ਵੀ ਕਿਹੜੀ ਸਾਈਡ ਦੀ ਜਾਣਾ ਜੀ?
ਆਪਾਂ ਉਧਰ ਦੀ ਭਦਰੇ ਵੱਲ ਦੀ ਚੱਲਾਂਗੇ।
ਹਾਂ, ਭਦਰੇ ਵੱਲ। ਪਹਿਲਾਂ ਇਹਦੇ ਨਾਲ ਹੀ ਸਫ਼ਰ ਕਰਿਆ ਹੋਇਆ, ਜਿੰਨੀ ਵਾਰ ਉਧਰ ਦੀ ਆਏ ਆ, ਆਹ ਸਾਈਡ ਵੀ ਮਤਲਬ ਖਨੌਰੀ ਪਾਤੜਾਂ ਜਾਂ ਮੂਣਕ ਵਾਲੀ ਸਾਈਡ ਵੀਰ ਦੇ ਨਾਲ ਹੀ ਆਏ ਆ। ਨਹੀਂ ਮੈਂ ਤਾਂ ਫਿਰ ਉਹੀ ਹਨੂਮਾਨਗੜ੍ਹ ਸਾਈਡ ਪੁਰਾਣੀ ਟਿਚਕ ਟਿਚਕ।
ਚਲੋ ਠੀਕ ਆ, ਮਿਲਦੇ ਆ। ਜਾਂਦਾ ਕੋਈ ਟੈਂਕਰ ਆ, ਇਹ ਹੁਣ ਪਤਾ ਨਹੀਂ ਕੀ ਕੈਮੀਕਲ ਆ ਇਹਦੇ ਨਾਲ। ਉੱਪਰ ਆ ਦੇਖੋ ਜਿਹੜਾ ਢੱਕਣ ਆ, ਉਹਦੇ ਵਿੱਚੋਂ ਜਿਵੇਂ ਕੁਛ ਅੰਦਰ ਮੱਚਦਾ ਹੁੰਦਾ ਹੈ ਨਾ, ਉਹ ਦੇਖੋ ਜੇ ਤੁਹਾਨੂੰ ਦਿਖ ਰਿਹਾ, ਉਹਦੇ ਚੋਂ ਭਾਫ ਨਿਕਲ ਰਹੀ ਆ, ਜਿਵੇਂ ਵਾਲੇ ਵੱਜਦੇ ਹੁੰਦੇ ਆ। ਹੁਣ ਇਹ ਕੈਮੀਕਲ ਪਤਾ ਨਹੀਂ ਕੀ ਆ, ਕਾਹਦੇ ਵਾਲਾ, ਬਰਾਬਰ ਲਾ ਕੇ ਪਤਾ ਲੱਗੂਗਾ। ਵੈਸੇ ਡਰ ਵੀ ਲੱਗਦਾ ਹੁਣ ਜਦੋਂ ਦਾ ਜੈਪੁਰ ਵਾਲਾ ਹਾਦਸਾ ਹੋਇਆ। ਇਹ ਵੀਰਾਨ ਹੋਏ ਟੋਲ ਪਲਾਜ਼ੇ, ਗੁਰੂਸਰ ਸੁਧਾਰ, ਮਹਿਲ ਕਲਾਂ, ਹੋਰ ਕਿਹੜੇ ਕਿਹੜੇ ਬਾਈ ਹੋਏ ਨੇ ਪੰਜਾਬ 'ਚ? ਕਈ ਟੋਲ ਬੰਦ ਹੋਏ।
ਹਾਂ, ਉੱਧਰੋਂ ਵੀ ਬੰਦ ਹੋ ਗਿਆ ਉਹ ਲਹਿਰੇ ਵਾਲਾ।
ਲਹਿਰਾ ਵੱਜ ਗਿਆ ਮਿੱਤਰੋ ਤੇ ਬਰਨਾਲੇ ਆ ਗਏ।
ਹੋਰ
ਧੁੰਦ ਥੋੜੀ ਥੋੜੀ ਸ਼ੋਅ ਤਾਂ ਕਰ ਰਹੀ ਆ, ਬਾਕੀ ਦੇਖੋ। ਮੇਰਾ ਖਿਆਲ ਤਾਂ ਨਹੀਂ ਪਊਗੀ ਬਾਈ, ਪਊਗੀ ਧੁੰਦ ਕਿ ਨਹੀਂ?
ਦੇਖੋ।
ਨਹੀਂ ਲੱਗਦਾ ਅੱਜ, ਕਿਉਂਕਿ ਅੱਜ ਪਰ ਅੱਜ ਕੱਲ੍ਹ ਨਾਲੋਂ ਜ਼ਿਆਦਾ ਫੋਗ ਦਿਖ ਰਹੀ ਆ ਹਨਾ। ਹੋ ਸਕਦਾ ਪੈ ਵੀ ਜਾਵੇ ਅੱਧੀ ਰਾਤ ਤੱਕ, ਵੈਸੇ ਹਲੇ ਨਹੀਂ ਹੈਗੀ। ਬਰਨਾਲੇ ਵਾਲੇ ਪੁਲ ਦੇ ਥੱਲੇ ਆ ਗਏ ਆ ਜੀ। ਗੱਡੀਆਂ ਮੂਹਰੇ ਕਾਫੀ ਲਾਈਨ ਸੀ ਪਰ ਤੁਰ ਪਈਆਂ। ਤੇ ਹੁਣ ਚੜਾਂਗੇ ਮੇਨ ਰੋਡ ਜਿਹੜਾ ਹੈਗਾ ਸੰਗਰੂਰ ਬਠਿੰਡਾ। ਜੀ ਹੰਡਿਆਏ ਆ ਗਏ ਸੀ ਤੇ ਅੱਜ ਫਿਰ ਘਰੋਂ ਤੁਰਨਾ ਕਰਕੇ ਘਰੋਂ ਹੀ ਟਿਫਨ ਦੇ ਵਿੱਚ ਪ੍ਰਸ਼ਾਦਾ ਪਾਣੀ ਲੈ ਆਏ ਸੀ। ਆਲੂ ਮਟਰ ਬਣੇ ਹੋਏ ਆ ਤੇ ਰੋਟੀਆਂ। ਫਿਰ ਐਂ ਹੁੰਦਾ ਵੀ ਹੁਣ ਰੋਡ ਤੇ ਤਾਂ ਢਾਬਿਆਂ ਦੀਆਂ ਖਾਣੀਆਂ ਹੀ ਨੇ, ਕੱਚੀਆਂ ਪਿੱਲੀਆਂ, ਰੜੀਆਂ ਹੋਈਆਂ, ਕੈੜੀਆਂ ਪਤਲੀਆਂ, ਹੈਂ ਤੰਦੂਰੀ ਰੋਟੀਆਂ ਵੀ ਚੱਲ ਜਿਹੜਾ ਯਾਰ ਇੱਕ ਅੱਧਾ ਡੰਗ ਖਾਧੀ ਜਾਂਦੀ ਆ। ਵੱਜ ਗਏ ਆ 9:30 ਤੇ ਮੂਸੇ ਵਾਲੇ ਬਾਈ ਦਾ ਸ਼ਹਿਰ ਮਾਨਸਾ ਕਰਤਾ ਪਾਰ।
ਝਨੀਰ ਆ ਗਏ, ਝਨੀਰ।
ਝਨੀਰ ਆ ਗਏ ਅਸੀਂ ਆ, ਪਿਛਲਾ ਚੌਂਕ ਲੰਘਿਆ ਜਵਾਹਰਕੇ ਵਾਲਾ। ਲਓ ਜੀ ਮਾਨਸਾ ਟੱਪਿਆ ਸੀ ਤੇ ਅਸੀਂ ਖੜੇ ਆ ਝਨੀਰ ਤੋਂ ਪਿੱਛੇ ਕੋਟ ਧਰਮੂ ਕੋਲੇ, ਸਿੱਧੂ ਪ੍ਰੀਤ ਢਾਬਾ। ਇਹਦੇ ਤੇ ਪਹਿਲਾਂ ਵੀ ਰੁਕੇ ਸੀ। ਇਹਦਾ ਜਿਹੜਾ ਮਾਲਕ ਹੈਗਾ ਉਹ ਪੈਰਾਲਾਈਜ਼ਡ ਆ ਤੇ ਦੁੱਧ ਪੀਣਾ ਸੀ ਹੁਣ, ਰੋਟੀ ਤਾਂ ਘਰੋਂ ਲਿਆਏ ਸੀ ਖਾ ਲਈ। ਹੁਣ ਮੇਰਾ ਦਿਲ ਕਰਿਆ ਮੈਂ ਕਿਹਾ ਯਾਰ ਦੁੱਧ ਗਰਮ ਕਰਾ ਲਾ ਅੱਧਾ ਕੁ ਲੀਟਰ। ਤੇ ਆ ਦੇਖੋ ਉਜਾੜ ਬੀਆਬਾਨ ਦੇ ਵਿੱਚ, ਰੇਗਿਸਤਾਨ ਦੇ ਵਿੱਚ, ਰਾਜਸਥਾਨ ਦੇ ਸ਼ਹਿਰ ਰਾਜਗੜ੍ਹ ਦੇ ਨੇੜੇ ਤੇੜੇ ਆ, ਭਦਰੇ ਵੱਲ ਦੀ ਆਏ ਸੀ। ਆਹ ਖੜੀ ਕਰਮਾਂ ਵਾਲੀ। 1:30 ਵਜੇ ਸਾਂ ਸਾਂ ਹੁੰਦੀ ਆ ਰੋਡ ਦੇ ਉੱਤੇ, ਸਿਰਫ ਟਰੱਕਾਂ ਵਾਲੇ ਵੀਰ ਹੀ ਟੱਕਰ ਰਹੇ ਆ। ਤਕਰੀਬਨ 2 ਘੰਟੇ ਹੋ ਗਏ, ਕੋਈ ਬੰਦਾ ਨਹੀਂ, ਬੰਦੇ ਦਾ ਨਾਂ ਨਹੀਂ, ਕੋਈ ਕਾਰ ਨਹੀਂ, ਕੋਈ ਮੋਟਰਸਾਈਕਲ ਨਹੀਂ। ਰਾਜਗੜ੍ਹ ਆ ਕੇ ਬਾਈਪਾਸ ਤੇ ਅਸੀਂ ਰੁਕ ਗਏ ਸੀ ਤਕਰੀਬਨ 3 ਵਜੇ ਬਾਈ, 3:30, 3 ਵਜੇ ਰੁਕਿਆ ਹਨਾ,
ਨਾ ਨਾ, 2:30 ਵਜੇ, 2, 2:15।
2:15, 2:30 ਵਜੇ ਰੁਕ ਗਏ। ਉਹ ਬਸ ਸਵੇਰੇ 5 ਵਜੇ ਅੱਖ ਖੁੱਲੀ ਸੀ, ਉੱਠਿਆ, ਫਿਰ ਦੇਖਿਆ ਵੀ ਹਜੇ ਥੋੜੀ ਜਿਹੀ ਠੰਡ ਆ, ਫੇਰ ਪੈ ਗਏ। ਉਹ ਜਿਹੜੀ ਦੁਬਾਰਾ ਅੱਖ ਲੱਗੀ ਉਹਨੇ 9:30 ਵਜੇ ਦਿੱਤੀ। ਹੁਣ ਉੱਠਿਆ ਬਾਈ, ਪਾਤੇ ਆ, ਹੁਣ ਚੱਲ ਲਾਂਡਣੂ ਨੂੰ। ਨਵਾਂ ਰੋਡ ਆ ਬਈ ਇਹ, ਜਿਹੜਾ ਰਾਜਗੜ੍ਹ ਚੂਰੂ ਤੋਂ ਲਾਂਡਣੂ ਸਾਲਾਸਰ ਨੂੰ ਲੰਘਦਾ, ਪੂਰੇ ਵੱਟ ਕੱਢੇ ਪਏ ਆ ਰੋਡ ਤੇ।
ਹਾਂ, ਉਹ ਕੋਈ ਜਾਰੇ ਤੋਂ ਨਹੀਂ ਆਈ ਕਾਲ ਫਿਰ।
ਲਓ ਜੀ, ਅੱਗੇ ਆਪਾਂ ਉੱਧਰ ਦੀ ਆਉਨੇ ਹੁੰਦੇ ਆ ਤੇ ਕੁਛ ਵੀਰ ਕਮੈਂਟ ਕਰਦੇ ਹੁੰਦੇ ਆ ਹਨਾ, ਆਪਣੇ ਵੈਲ ਵਿਸ਼ਰ ਆ ਜਿਹੜੇ, ਵੀ ਯਾਰ ਇੱਧਰ ਦੀ ਜਾਇਆ ਕਰੋ, ਟੋਲਾਂ ਦਾ ਬਹੁਤ ਬਚਤ ਹੋ ਜਾਂਦੀ ਆ। ਆ ਦੇਖ ਲਓ, ਪੰਜਾਬੋਂ ਤੁਰਿਆ ਨੂੰ ਆਪਾਂ 300 ਪਲੱਸ ਆ ਗਏ ਜੀ, 300 ਆ ਗਏ ਤੇ ਪਹਿਲਾ ਟੋਲ ਪੈਣਾ ਚੂਰੂ ਵਾਲਾ।
300 ਆ ਗਏ ਪੂਰਾ।
ਜੇ ਆਪਾਂ ਹਨੂਮਾਨਗੜ੍ਹ ਸਾਈਡ ਦੀ ਆਉਨੇ ਆ ਹੁਣ ਨੂੰ, ਉਧਰ ਦੀ 1500 ਦੇ ਟੋਲ ਲੱਗ ਚੁੱਕੇ ਹੁੰਦੇ ਆ। ਤੇ ਪਹਿਲੀ ਵਾਰੀ ਇੱਕ ਹੀ ਵੀਰ ਦਾ ਕੱਲ ਪਰਸੋਂ ਕਮੈਂਟ ਆਇਆ ਸੀ, ਮੇਰਾ ਖਿਆਲ ਆ ਦੀਪੇ ਵੀਰ ਦਾ ਕਮੈਂਟ ਆਇਆ ਸੀ, ਤੇ ਉਹਦਾ ਕਮੈਂਟ ਪੜ੍ਹ ਕੇ ਹੀ ਫਿਰ ਇੱਧਰ ਦੀ ਗੱਡੀ ਲੈ ਕੇ ਆਏ ਆ। ਆਹ ਮਿੱਤਰੋ ਆ ਗਈ ਜਿਹੜੀ ਕੈਮਲ ਰਾਈਡ ਆਉਂਦੀ ਆ ਤੇ ਆਫ ਰੋਡਿੰਗ, ਇਹ ਸਾਰਾ ਕੁਝ ਇੱਥੇ ਬਣਿਆ ਹੋਇਆ। ਇਹ ਆਪਾਂ ਫਤਿਹਪੁਰ ਦੇ ਨੇੜੇ ਤੇੜੇ ਆ ਜੀ। ਹਾਂ, ਫਤਿਹਪੁਰ ਦੇ ਨੇੜੇ
ਹਾਂ, ਫਤਿਹਪੁਰ ਪਹੁੰਚਣ ਵਾਲੇ ਆ। ਇੱਥੋਂ ਆਇਆ 20-22 ਕਿਲੋਮੀਟਰ।
ਇੱਥੇ ਆਉਂਦੇ ਆ ਜੀ ਬਹੁਤ ਲੋਕ, ਟੂਰਿਸਟ ਆ। ਊਂਠ ਖੜੇ ਆ ਸਾਰੇ, ਇਹਨਾਂ ਤੇ ਗੇੜਾ ਗੂੜਾ ਦਿੰਦੇ ਆ ਲੋਕ। ਉਹ ਖੜੇ ਆ ਤਾਂ ਚੜਨ ਨੂੰ, ਕੁਛ ਚੜੇ ਖੜੇ ਆ ਉੱਪਰ। ਤੇ ਸਵੇਰ ਜਿਹਦਾ ਟਾਈਮ ਆ ਇਹ 10, 10:30 ਦਾ। ਤੇ ਚੂਰੂ ਵਾਲੇ ਰੋਡ ਤੇ, ਜਿਹੜਾ ਚੂਰੂ ਰਾਜਗੜ੍ਹ ਝੁੰਪਾ ਬਾਰਡਰ ਵਾਲਾ ਰੋਡ ਆ, ਲਾਂਡਣੂ ਵੱਲ ਨੂੰ ਜਾਂਦਾ, ਹੁਣ ਤਾਂ ਰੋਡ ਦੇ ਵੱਟ ਕੱਢੇ ਪਏ ਨੇ। ਪਹਿਲਾਂ ਤਾਂ ਇਹ ਦੱਸਦੇ ਆ ਬਾਈ, ਤੈਨੂੰ ਤਾਂ ਖਾਸਾ ਚਿਰ ਹੋ ਗਿਆ ਨਾ ਸਫ਼ਰ ਕਰਦੇ ਨੂੰ।
ਹਾਂ, ਸਿੰਗਲ ਹੁੰਦਾ ਸੀ ਪਹਿਲਾਂ ਰੋਡ ਬਿਲਕੁਲ ਨਿੱਕਾ ਜਿਹਾ, ਰੇਤਾ ਹੀ ਰੇਤਾ।
ਅੱਛਾ
ਉਹ ਟਰੈਕਟਰਾਂ ਨਾਲ ਪਾਸੇ ਕਰਨਾ ਉਹਨਾਂ ਨੇ।
ਅੱਛਾ ਅੱਛਾ
20 ਸਾਲ ਪਹਿਲਾਂ ਦੀ ਗੱਲ ਆ, 25 ਸਾਲ ਅੱਜ ਤੋਂ।
ਅੱਛਾ, ਵੀ ਮਤਲਬ ਆ ਜਿਹੜਾ ਡਬਲ ਰੋਡ ਆ, ਇੱਕ ਸਾਈਡ ਆ, ਇਹ ਤੋਂ ਵੀ ਅੱਧਾ ਸੀ, ਜਾਣੀ ਜਿਵੇਂ ਆਪਾਂ 18 ਫੁੱਟੀ 20 ਫੁੱਟੀ ਰੋਡ ਕਹਿ ਦਈਏ।
ਇਦੋਂ ਵੀ ਅੱਧਾ ਸੀ। ਹਾਂ ਹਾਂ, ਉੱਪਰ ਰੇਤਾ ਆ ਜਾਂਦਾ ਹੁੰਦਾ ਸੀ ਭਾਵੇਂ ਸੜਕ ਤੇ।
ਅੱਛਾ
ਫਿਰ ਟਰੈਕਟਰਾਂ ਨਾਲ ਪਿੱਛੇ ਕਰਨਾ ਉਹਨਾਂ ਨੇ।
ਅੱਛਾ,
ਇਹਦਾ ਬਾਅਦ ਚ ਬਣਿਆ ਮੈਗਾ ਹਾਈਵੇ ਹੂਵੇ। ਪਹਿਲਾਂ ਵਿੱਚ ਸੀਕਰ ਵਿੱਚ ਦੀ ਜਾਂਦੀਆਂ ਹੁੰਦੀਆਂ ਸੀ ਗੱਡੀਆਂ।
ਮੈਗਾ ਹਾਈਵੇ ਨੂੰ ਵੀ ਬਣੇ ਨੂੰ 10-12 ਸਾਲ ਹੋ ਗਏ ਹਨਾ।
ਆ ਇੰਨਾ ਕੁ ਹੋ ਗਏ।
ਹਾਂ, ਬਠਿੰਡੇ ਵਾਲਾ ਜਿਹੜਾ ਅੰਮ੍ਰਿਤਸਰ ਵਾਲਾ।
ਆ ਇਹਦਾ ਲਾਂਡਣੂ ਤੋਂ ਜਿਹੜਾ ਕਿਸ਼ਨਗੜ੍ਹ ਜਾਂਦਾ,
ਅੱਛਾ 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 ਅੱਛਾ, ਤੇ ਜਿਹੜਾ ਵੱਡਾ ਉਹ ਸਵਰਨਿਕ ਚਤੁਰਭੁਜ ਆ ਕਿਸ਼ਨਗੜ੍ਹ ਤੋਂ ਨੀਮਚ ਵਾਲਾ, ਉਹ ਕਦੋਂ ਕਦਾ ਬਣਿਆ?
ਕਿਹੜਾ
ਜਿਹੜਾ ਕਿਸ਼ਨਗੜ੍ਹੋਂ ਆਪਾਂ ਵੱਡਾ ਰੋਡ ਚੜ੍ਹਦੇ ਆ।
ਕਿਸ਼ਨਗੜ੍ਹੋਂ ਮੈਂ ਆਇਆ ਹੀ ਨਹੀਂ ਕਦੇ, ਬਹੁਤ ਘੱਟ ਆਇਆ। ਇੱਕ ਮਿੰਟ ਫੋਨ ਥੱਲੇ ਕਰ।
ਇਹ ਸੱਚੀ ਆ ਜੀ, ਹੁਣ ਵੀ ਰੇਤਾ ਉਹ ਦੇਖੋ ਪਿੱਛੇ ਤੱਕ ਰੋਡ ਚੌੜਾ ਕਰਿਆ, ਬੈਕ ਕਾਫੀ ਪਿੱਛੇ ਤੱਕ, ਜਿਵੇਂ ਪਹਾੜ ਚੀਰਦੇ ਹੁੰਦੇ ਆ ਇੱਕਣੀ ਰੇਤਾ ਇਹ ਚੀਰ ਕੇ ਰੋਡ ਕੱਢਿਆ। ਜਿਵੇਂ ਬਾਈ ਦੱਸਦਾ ਵੀ ਅੱਜ ਤੋਂ 20 ਕੁ ਸਾਲ ਪਹਿਲਾਂ ਸਨ 2000 ਦੇ ਅਟੇ ਸਟੇ ਆ ਜਿਹੜੀ ਇੱਕ ਸਾਈਡ ਜਾ ਰਹੇ ਆ, ਇਹ ਤੋਂ ਵੀ ਘੱਟ ਚੌੜੀ ਇੱਕੋ ਹੀ ਰੋਡ ਹੁੰਦੀ।
ਹਵਾ ਚੱਲਣੀ, ਰੇਤਾ ਕਹਿੰਦੇ ਰੋਡ ਤੇ ਆ ਜਾਂਦਾ ਸੀ, ਜ਼ਿਆਦਾ ਆ ਜਾਣਾ ਤਾਂ ਟਰੈਕਟਰਾਂ ਨਾਲ ਕਾਹ ਕੂਹ ਨਾਲ, ਕਿਉਂਕਿ ਮੈਨੂੰ ਤਾਂ ਤਜਰਬਾ 3 ਕੁ ਸਾਲ ਤੋਂ ਆ ਗੱਡੀ ਲੈਣ ਦਾ ਹਨਾ। ਮੈਨੂੰ ਤਾਂ ਜਦੋਂ ਜਾਣਕਾਰੀ ਵਾਲੀ ਗੱਲ ਮਿਲਦੀ ਆ, ਆਪਾਂ ਸੁਣੀ ਦੀ ਆ, ਸੁਣ ਕੇ ਫੇਰ ਤੁਹਾਡੇ ਨਾਲ ਸ਼ੇਅਰ ਕਰੀਦੀ ਆ। ਗਏ ਆਪਦੇ ਟਿਕਾਣੇ ਤੇ, ਉੱਥੇ ਹੀ ਫੌਜੀ ਦੇ ਹੋਟਲ ਦੇ ਨਾਲ ਸ਼੍ਰੀ ਸ਼ਾਮ ਹੋਟਲ ਤੇ ਇੱਥੇ ਬ੍ਰੇਕ ਮਾਰਦੇ ਹੁੰਨੇ ਆਪਾਂ। ਤੇ ਆ ਇਧਰੋਂ ਪਿੱਛੇ ਵਾਲਾ ਰੋਡ ਆਉਂਦਾ, ਚੂਰੂ ਦਾ ਬਾਈਪਾਸ ਜਿਹਾ ਹੀ ਆ ਇਹ। ਗੱਡੀ ਇਸ ਵਾਰ ਗੰਦੀ ਆ, ਰੋਡ ਤੇ ਵੱਡੇ ਤੇ ਚਾੜ ਕੇ ਪਾਣੀ ਮਰਵਾਉਂਦੇ ਆ, ਕਿਉਂਕਿ ਉਹ ਮੂਹਰਲਾ ਨਾ ਜਿਹੜਾ ਉਹ ਡਸਟ ਵਾਲਾ ਹੁੰਦਾ, ਉਹ ਗਾਰਾ ਰੋਕਣ ਵਾਲਾ, ਉਹ ਪੱਤੀ ਜੀ ਵਿੰਗੀ ਹੋ ਗਈ ਸੀ, ਫਿਰ ਅਸੀਂ ਪੱਟਤੀ ਉਹ ਪਿਛਲੇ ਗੇੜੇ। ਤੇ ਹੁਣ ਰੋਡ ਤੇ ਚਾੜ ਕੇ ਸਾਈਡਾਂ ਤੇ ਤੇ ਥੱਲੇ ਥੱਲੇ ਪਾਣੀ ਮਰਵਾਵਾਂਗੇ, ਜ਼ਿਆਦਾ ਬੁਰਾ ਹਾਲ ਆ।